ਸਤਿਨਾਮ। ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ ਕਿ ਬਾਰਾਂ ਮਾਹ ਦੇ ਪਾਠ ਆਰੰਭ ਕਰ ਰਹੇ ਹਾਂ। ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਸਜਣ ਦੀ ਕਿਰਪਾਲਤਾ ਕਰੋ ਜੀ। ਫਿਰ ਦੁਬਾਰਾ ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਬਾਰਾਂ ਮਾਹ ਦੇ ਪਾਠ ਆਰੰਭ ਕਰ ਰਹੇ ਹਾਂ। ਆਪ ਜੀ ਸਤਿਗੁਰਾਂ ਜੀ ਨੂੰ ਨਮਸਕਾਰ ਕਰਕੇ ਸਜਣ ਦੀ ਕਿਰਪਾਲਤਾ ਕਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋਭ ਕੈਤ ਮੰਝ ਸੋਧ ਜਿਸੈ ਦਹੀਂ ਪਾਤ ਖਾਏ ਜੀ। ਦੇਖ ਰੂਪ ਅਤਿ ਅਨੂਪਮੋ ਮਾ ਮਗ ਭਈ ਕਿੰਕਨੀ ਸ਼ਬਦ ਚੰਤਕਾਰ ਖੇਲ ਪਾਹੇ ਜੀਉ। ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੈ। ਈਸ ਬਮ ਗਿਆਨ ਧਿਆਨ ਤਰਤ ਹੀ ਅਚਾਹੇ ਜੀਉ। ਸਤ ਸਾ ਸ੍ਰੀ ਨਿਵਾਸ ਸਾਧ ਪੁਰਖ ਸਦਾ ਤੁਹੀ। ਵਾਹਿਗੁਰੂ ਵਾਹਿਗੁਰੂ ਵਾਹਿ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਰਹ ਮਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਬ੍ਰਹਮੇ ਥਕਿਆ ਏ ਪ੍ਰਭ ਕੀ ਸ਼ਾਮ। ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰ ਨਾਹ ਨ ਮਿਲਿਐ ਸਾਜਨੈ ਕਦ ਪਾਈਐ ਬਿਸ਼ਰਾਮ। ਜਿਤ ਘਰ ਹਰ ਕੰਤ ਨ ਪ੍ਰਗਟਾਈ ਭਠ ਨਗਰ ਸੇਹ ਗ੍ਰਾਮ।
ਸਿੰਗਾਰ ਤੰਬੋਲ ਰਸ ਸਣ ਦੇਹੀ ਸਭ ਕਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਵਿੰਦ ਅਰਾਧੀਐ, ਹੋਵੈ ਆਨੰਦ ਕਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਪਣਾ। ਜਿਨ ਭਾਇਆ ਪ੍ਰਭ ਆਪਣਾ, ਆਏ ਤਿਸ ਹੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚੇਤਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵੈਸਾਖ ਤੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨ ਸੰਗ ਤਨਾ, ਹਰ ਅਬਿਨਾਸ਼ੀ ਓਹ। ਪਲਚ ਪਲਚ ਸਗਲੀ ਮੋਈ, ਝੂਠੈ ਤੰਦੈ ਮੋਹ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ। ਦਏ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਹਰ ਜੇਠ ਸਾਵਣ ਲੱਗਿਆ, ਕਿਸ ਨ ਦੇਈ ਬੰਨ। ਮਾਣਕ ਬੇ ਨਾਰਾਇਣ, ਜੇਤੇ ਮਨ ਪਵਨ। ਕੋਈ ਜੀ ਕਰਨ, ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ ਵਿਚੋਂ ਵੰਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਤਣੀ, ਜਿਸ ਕੈ ਭਾਗ ਮਥਨ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਨ ਸੰਧੀ ਆਸ। ਦੋਇ ਪਾਇ ਵਿਗੁਚਿਐ, ਗਲ ਪਈਅਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਨ ਵਿਹਾਣੀ ਪਛੋਤਾਣੀ, ਉਠ ਚਲੇ ਗਏ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ।
ਮਨ ਤਨ ਰਤਾ ਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤ੍ਰਿਣ ਪ੍ਰਸੰਗ ਮੌਲਿਆ, ਸਮਰਥ ਪੁਰਖ ਅਪਾਰ। ਹਰ ਮਿਲਨੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਉ ਉਰਹਾਰ। ਭਾਦੋਇ ਪਰਮ ਪੁਲਾਣੀਆਂ, ਦੂਜੈ ਲੱਗਾ ਹੇਤ। ਲਖ ਸ਼ਿਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸਨ ਦੇਨੀ ਭੇਤ। ਛੱਡ ਖੜੋਤੈ ਖਿਨੈ ਮਾਹੇ, ਜਿਨ ਸੋ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਜੇਹਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਆਣ ਮਿਲਾਵੈ ਮਾਇ। ਸੰਤ ਸਹਾਇ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਸੋ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿ ਉਤਰੇ ਅਗਾਏ। ਆਪ ਤਿਆਗ ਬੇਨਤੀ ਕਰੈ, ਲੇਹੁ ਪ੍ਰਭੂ ਲੜ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤੈ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੁ ਸੁਖੀ ਵਸੰਦੀਆਂ, ਜਿਨਾ ਮਾਇਆ ਹਰਿ ਰਾਏ। ਕਤਿਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ, ਲੱਗਨ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕੀਤਾ ਕੁਛ ਨ ਹੋਵਈ, ਲਿਖਿਆ ਤੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰਹਿ ਸਭ ਵਿਯੋਗ। ਨਾਨਕ ਕੋ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸਹਿ ਸਭੇ ਸੋਚ। ਮੱਘਰ ਮਾਸੋਂ ਹੰਦੀਆਂ, ਹਰ ਪ੍ਰਿ ਸੰਗ ਬੈਠੜੀਆ। ਤਿਨ ਕੀ ਸ਼ੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਮਨ ਤਨ ਮੌਲਿਆ ਰਾਮ ਸਿਉ, ਸੰਸਾਰ ਸਹਿਲੜੀਆ। ਸਾਜਨਾ ਤੇ ਬਾਹਰੀ ਸੇ ਰਹਿਨ ਅਕੇਲੜੀਆ। ਤਿਨ ਦੁਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆ। ਰਤਨ ਜਵੇਰ ਲਾਲ ਹਰ, ਕੰਠ ਤਿਨਾ ਜੜੀਆ।
ਨਾਨਕ ਬਾਚੈ ਧੂੜ ਤਿਨ ਪ੍ਰਭ ਸ਼ਰਣੀ ਦਰ ਪੜਿਆ, ਮਗਰ ਪ੍ਰਭ ਆਰਾਧਣਾ ਬਹੁੜ ਨ ਜਨਮੜਿਆ। ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਣਾ, ਮਨ ਬੇਦੇ ਚਰਨਾਰ ਬਿਦ ਦਰਸ਼ਨ ਲਗੜਾ ਸਾਉ। ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਵਿਖਿਆ ਪੋ ਨ ਸਕਈ ਮਿਲ ਸਾਧੂ ਗੁਣ ਗਾਉ। ਜੈ ਤੇ ਉਪਜੇ ਤੈ ਮਿਲੀ ਸੱਚੀ ਪ੍ਰੀਤ ਸਮਾਹੋ, ਕਰ ਗੈ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜਿਆ। ਬਾਰ ਜਾਉ ਲਖ ਬੇਰੀਆਂ ਹਰ ਅਗੰਮ ਅਗਾਉ, ਸਰਮ ਪਈ ਨਾਰਾਇਣ ਨਾਨਕ ਦਰ ਪਈਆਹੋ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪ੍ਰਭਾਉ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨ ਮੋਈਐ ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਫਲ ਗੁਣ ਆਨੰਦ ਉਪਾਰਜਣਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾ ਨਾਹੀ ਜਾਏ। ਇਛ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵੈ ਗੀਤ ਗੋਵਿੰਦ ਅਲਾਇ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨ ਲਾਇ। ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੈ ਤਾਇ। ਜਿਵਹਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਮਾਈ ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ ਜਲ ਬਿਖ ਮਤਰੇ। ਪ੍ਰੇਮ ਭਗਤ ਤਿਨ ਪਾਈਐ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਤਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਕੱਤਕ ਮਹੀਨੇ ਦੀ ਸੰਗਰਾਂਦ ਤੇ ਹਾਜ਼ਰੀ ਭਰ ਰਹੇ ਹਾਂ। ਆਓ, ਸਤਿਗੁਰਾਂ ਜੀ ਦਾ ਜੋ ਹੁਕਮ ਹੈ, ਕੱਤਕ ਮਹੀਨੇ ਦਾ ਉਪਦੇਸ਼ ਹੈ, ਉਹ ਆਪਾਂ ਪੜ੍ਹੀਏ, ਵਿਚਾਰੀਏ ਅਤੇ ਆਪਣੇ ਜੀਵਨ ਵਿੱਚ ਲਾਗੂ ਕਰਨ ਦਾ ਯਤਨ ਕਰੀਏ। ਸਭ ਤੋਂ ਪਹਿਲੀ ਗੱਲ ਹੁੰਦੀ ਹੈ ਗੁਰਬਾਣੀ ਨੂੰ ਪੜ੍ਹਨਾ, ਸਮਝਣਾ ਔਰ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ। ਸਤਿਗੁਰਾਂ ਦੀ ਕਿਰਪਾ ਸਦਕਾ ਹਿਰਦੇ ਵਿੱਚ ਵਸਦੀ ਹੈ, ਪਰ ਉੱਦਮ ਸਾਨੂੰ ਖੁਦ ਕਰਨਾ ਪਏਗਾ। ਕਬੀਰ ਸਾਹਿਬ ਜੀ ਆਖਦੇ ਨੇ, ਬੰਦੇ ਖੋਜ ਦਿਲ ਹਰ ਰੋਜ਼, ਹਰ ਰੋਜ਼ ਆਪਣੇ ਦਿਲ ਨੂੰ ਖੋਜ। ਖਾਲਸਾ ਸੋਈ ਜੋ ਨਿਤ ਕਰੈ ਜੰਗ। ਬਾਹਰ ਦੀ ਜੰਗ ਦੀ ਗੱਲ ਨਹੀਂ ਗੁਰੂ ਸਾਹਿਬ ਕਰਦੇ, ਅੰਦਰ ਦੀ ਜੰਗ ਦੀ ਗੱਲ ਕਰਦੇ ਹਨ ਕਿ ਅੰਦਰ ਤੈਨੂੰ ਹਰ ਟਾਈਮ ਵਿਕਾਰਾਂ ਨਾਲ ਲੜਨਾ ਪਏਗਾ, ਤਾਂ ਤੇਰਾ ਭਲਾ ਹੋਣਾ ਹੈ। ਸਤਿਗੁਰਾਂ ਜੀ ਦੇ ਮੁਤਾਬਕ ਮਹੀਨੇ, ਵਾਰਾਂ, ਥਿੱਤਾਂ, ਦਿਨ ਸਭ ਚੰਗੇ ਹਨ। ਮਹਾ ਦਿਵਸ ਆਪਾਂ ਹੁਣੇ ਪੜ੍ਹਿਆ, ਮਹਾ ਦਿਵਸ ਮੂਰਤ ਭਲੇ, ਭਲੇ ਦਾ ਮਤਲਬ ਚੰਗੇ, ਸਭ ਕੁਝ ਚੰਗਾ ਹੈ। ਬਸ ਸਾਡੀ ਸੋਚ ਹੀ ਜਿਹੜੀ ਹੈ, ਸਾਨੂੰ ਐਂ ਲੱਗਦਾ ਵੀ ਵੀਰਵਾਰ ਕੱਪੜੇ ਨਹੀਂ ਧੋਣੇ। ਮਾਫ ਕਰਿਓ, ਸਤਿਗੁਰਾਂ ਦੇ ਮੁਤਾਬਕ, ਗੁਰਬਾਣੀ ਦੇ ਮੁਤਾਬਕ ਹਰ ਦਿਨ, ਹਰ ਵਾਰ ਚੰਗਾ, ਹਰ ਰੁੱਤ ਚੰਗੀ ਹੈ। ਪਰਮਾਤਮਾ ਨੇ ਜੋ ਬਣਾਇਆ ਬਹੁਤ ਵਧੀਆ ਬਣਾਇਆ। ਬਸ ਗੱਲ ਇੰਨੀ, ਅਸੀਂ ਉਹਦਾ ਸ਼ੁਕਰ ਕਰੀਏ ਉੱਠਦਿਆਂ ਸਾਰ ਕਿ ਸਭ ਤੋਂ ਪਹਿਲਾਂ ਸਾਨੂੰ ਧਰਤੀ ਦਿੱਤੀ, ਜੀਵ ਜੰਤੂ ਪੈਦਾ ਕੀਤੇ, ਖਾਣ ਵਾਸਤੇ ਰਿਜ਼ਕ ਦੇ ਰਿਹਾ ਹੈ। ਜਿਹਨੇ ਸਾਨੂੰ ਸਾਡਾ ਸਰੀਰ ਬਣਾਇਆ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਉਸ ਮਾਲਕ ਨੇ ਸਾਨੂੰ ਕੀ ਕੁਝ ਨਹੀਂ ਦਿੱਤਾ। ਜਿਹੜਾ ਆਪਾਂ ਪੜ੍ਹਦੇ ਹਾਂ ਨਾ ਚੌਥਾ ਸ਼ਲੋਕ ਸੁਖਮਨੀ ਸਾਹਿਬ ਜੀ ਦਾ, ਉਹਨੂੰ ਬੜੇ ਧਿਆਨ ਨਾਲ ਪੜ੍ਹਿਓ, ਭਾਵੇਂ ਪੰਜ ਪੰਜ ਪਾਠ ਕਰੋ, ਛੇ ਛੇ ਪਾਠ ਕਰੋ ਸੁਖਮਨੀ ਸਾਹਿਬ ਦੇ, ਪਰ ਇੱਕ ਅਸ਼ਟਪਦੀ ਨੂੰ ਕਮ ਸੇ ਕਮ ਉਹਦੇ ਅਰਥਾਂ ਵੱਲ ਧਿਆਨ ਜ਼ਰੂਰ ਦਈਏ। ਨਿਰਗੁਣ ਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਭਹੀ ਨਾਲ। ਪਹਿਲਾਂ ਤੁਹਾਨੂੰ ਚਿੱਤ ਰੱਖ, ਚੇਤੇ ਕਰ, ਫਿਰ ਉਹ ਤੇਰੇ ਨਾਲ ਵੀ ਜਾਊਗਾ। ਅੱ ਕਈ ਆਪਾਂ ਕਹਿੰਦੇ ਸੁਣਦੇ ਆ ਨਾ, ਕੀ ਨਾਲ ਜਾਣਾ? ਪਰਮਾਤਮਾ ਦਾ ਨਾਮ ਨਾਲ ਜਾਣਾ। ਉਹਦੀ ਪੜ੍ਹੀ, ਉਹਦੀ ਕੀਤੀ ਹੋਈ ਭਗਤੀ, ਕੀਤਾ ਹੋਇਆ ਪੁੰਨ ਦਾਨ, ਕੀਤੇ ਹੋਏ ਪਰਉਪਕਾਰ, ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ। ਇਹੀ ਅੱਜ ਗੁਰੂ ਸਾਹਿਬ ਜੀ ਕੱਤਕ ਦੇ ਮਹੀਨੇ ਵਿੱਚ ਸਾਨੂੰ ਸਮਝਾਉਣਗੇ ਕਿ ਤੇਰੇ ਕਰਮ ਕੀ ਹੈ, ਤੂੰ ਆਪਣੇ ਕਰਮਾਂ ਵੱਲ ਧਿਆਨ ਦੇ। ਖੇਤ ਸਰੀਰ ਜੋ ਬੀਜੀਏ, ਵਾਰਾਂ ਤੇ ਵਧੀਕ ਵਿੱਚ ਸ਼ਬਦ ਆਉਂਦਾ ਹੈ, ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ, ਉਹ ਅੰਤ ਨੂੰ ਖਲੋਣਾ ਹੀ ਖਲੋਣਾ, ਖਮ ਸਾਹਮਣੇ ਆ ਜਾਣਾ। ਜਿਵੇਂ ਆਪਾਂ ਖੇਤੀ ਵਿੱਚ ਵੇਖ ਰਹੇ ਹੁਣ, ਨਰਮੇ ਪੱਟੇ ਜਾਣੇ ਆ, ਸਰ੍ਹੋਂ ਬੀਜੀਆਂ ਜਾਣੀਆਂ। ਜੇ ਸਰ੍ਹੋਂ ਬੀਜ ਰਹੇ ਤਾਂ ਸਰ੍ਹੋਂ ਹੀ ਨਿਕਲਣੀ ਹੈ। ਜੇ ਕਿਸੇ ਨੂੰ ਦੁੱਖ ਦੇ ਰਹੇ ਹਾਂ ਤਾਂ ਦੁੱਖ ਹੀ ਮਿਲਣਾ ਹੈ, ਸੁੱਖ ਨਹੀਂ ਮਿਲਣਾ। ਜੇ ਕਿਸੇ ਨੂੰ ਸੁੱਖ ਦਿੱਤਾ ਹੈ ਤਾਂ ਸਾਨੂੰ ਜ਼ਰੂਰ ਸੁੱਖ ਮਿਲੂਗਾ। ਕਿਸੇ ਵਾਸਤੇ ਭਲਾ ਕੁਝ ਕੀਤਾ ਹੈ ਤਾਂ ਗੁਰੂ ਸਾਹਿਬ ਕਹਿੰਦੇ ਤੇਰੇ ਵਾਸਤੇ ਆਪਣੇ ਆਪ ਹੀ ਭਲਾ ਹੋ ਜਾਣਾ। ਕਿਸੇ ਨੂੰ ਦੁੱਖ ਦੇ ਰਹੇ ਹਾਂ ਤਾਂ ਇਹ ਨਹੀਂ ਹੋ ਸਕਦਾ ਕਿ ਤੈਨੂੰ ਸੁੱਖ ਸੁੱਖ ਮਿਲਣਾ ਨਹੀਂ। ਜਿਵੇਂ ਦਾ ਬੀਜੇਗਾ, ਆਪੇ ਬੀਜ ਆਪੇ ਖਾਓ। ਹਰ ਗੁਰਬਾਣੀ ਦੀ ਪੰਕਤੀ ਨੂੰ ਬੜੇ ਧਿਆਨ ਨਾਲ ਮੈਂ ਗੱਲ ਕਰ ਰਿਹਾ ਸਾਂ। ਪਰਮਾਤਮਾ ਸਾਨੂੰ ਬਹੁਤ ਕੁਝ ਦੇ ਰਿਹਾ ਹੈ। ਉਹ ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਅੱਗੇ ਸਾਰੀ ਪੰਕਤੀਆਂ ਹਨ, ਗੁਰੂ ਸਾਹਿਬ ਦੇ ਸ਼ਬਦ ਹੈ ਉਹ। ਔਰ ਵੀਹਵੀਂ ਅਸ਼ਟਪਦੀ ਜਦੋਂ ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਸ਼ਲੋਕ ਪੜ੍ਹਦੇ ਹਾਂ, ਤਾਂ ਬੜੇ ਹੈਰਾਨ ਹੋ ਜਾਈਦਾ ਵੀ ਸਤਿਗੁਰੂ ਸਾਨੂੰ ਕੀ ਕੁਝ ਨਹੀਂ ਸਮਝਾਉਂਦੇ। ਵੀਹਵੀਂ ਵੀਹਵੇਂ ਸ਼ਲੋਕ ਵਿੱਚ, ਅਸ਼ਟਪਦੀ ਵਿੱਚ ਸਤਿਗੁਰੂ ਸ਼ਲੋਕ ਜਿਹੜਾ ਹੈ ਅੱਗੇ ਸਮਝਾਉਂਦੇ ਆ ਵੀ ਤੇਰੇ ਨਾਲ ਵੀ ਕੁਝ ਨਹੀਂ ਜਾਣਾ। ਸਾਥ ਨ ਚੱਲੈ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹੋ ਧਨ ਸਾਰ। ਅਸਲੀ ਧਨ ਹੈ ਤੇਰਾ ਨਾਮ ਦਾ, ਕੀਤੇ ਹੋਏ ਪਰਉਪਕਾਰ, ਚੰਗੇ ਭਲਾਈ ਦੇ ਕੰਮ, ਇਹੀ ਤੇਰੇ ਨਾਲ ਜਾਣੇ। ਫਰੀਦਾ ਫਰੀਦ ਸਾਹਿਬ ਜੀ ਦਾ ਇੱਕ ਸ਼ਲੋਕ ਹੈ, ਉਹਦੇ ਵਿੱਚ ਵੀ ਫਰੀਦ ਸਾਹਿਬ ਕਹਿੰਦੇ ਨੇ ਤੂੰ ਉਹ ਕੰਮ ਵਿਸਾਰ ਦੇ ਜਿਹੜੇ ਤੈਨੂੰ ਪਰਮਾਤਮਾ ਦੇ ਦਰਗਾਹ ਵਿੱਚ ਸ਼ਰਮਿੰਦਾ ਕਰਨ, ਤੈਨੂੰ ਮਾੜਾ ਬਣਾਉਣ। ਸਤ ਆਓ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਪੰਜ ਚਾਰ ਮਿੰਟ ਗੁਰੂ ਸਾਹਿਬ ਜੀ ਦੇ ਸ਼ਬਦ ਹੈ ਜੋ ਕੱਤਕ ਦਾ ਮਹੀਨਾ ਹੈ, ਉਹ ਵਿਚਾਰ ਕੇ ਆਨੰਦ ਸਾਹਿਬ ਪੜ੍ਹਾਂਗੇ। ਕੱਤਿਕ ਕਰਮ ਕਮਾਵਣੇ ਦੋਸ਼ ਨ ਕਾਹੂੰ ਜੋਗ। ਪਰਮਾਤਮਾ ਜੀ ਆਖਦੇ ਹਨ ਪੰਜਵੇਂ ਪਾਤਸ਼ਾਹ ਜੀ ਕਿ ਕੱਤਕ ਦੇ ਮਹੀਨੇ ਵਿੱਚ ਇਹੋ ਜਿਹੇ ਕਰਮ ਕਰ ਕਿ ਤੂੰ ਕਿਸੇ ਨੂੰ ਦੋਸ਼ ਨਾ ਕਾਹੂੰ ਜੋਗ, ਕਿਸੇ ਹੋਰ ਨੂੰ ਦੋਸ਼ ਨਾ ਦੇ। ਜੋ ਤੂੰ ਕੀਤਾ ਤੈਨੂੰ ਉਹ ਹੀ ਮਿਲਿਆ। ਔਰ ਜਿਹੜੇ ਤੇਰੇ ਭਾਗਾਂ ਵਿੱਚ, ਮੱਥੇ ਵਿੱਚ ਜੋ ਪਰਮਾਤਮਾ ਨੇ ਤੈਨੂੰ ਬਣਾਇਆ, ਕਹਿ ਲਓ ਜੋ ਉਹਨੇ ਸਭ ਕੁਝ ਬਣਾ ਰੱਖਿਆ ਉਵੇਂ ਹੀ ਹੋਣਾ। ਸਾਡੇ ਕਰਿਆਂ ਕੁਝ ਨਹੀਂ ਹੋਣਾ। ਹਾਂ, ਸਾਨੂੰ ਉੱਦਮ ਜ਼ਰੂਰ ਕਰਨਾ ਪੈਣਾ ਭਲੇ ਕੰਮਾਂ ਵਾਸਤੇ, ਸਾਨੂੰ ਸੋਝੀ ਵੀ ਹੈ, ਇਹ ਵੀ ਨਾਲ ਬੇਨਤੀ ਕਰ ਦੇਵਾਂ। ਕੱਤਕ ਕਰਮ ਕਮਾਵਣੇ ਦੋਸ਼ ਨ ਕਾਹੂੰ ਜੋਗ, ਇੱਕ ਹੋਰ ਅਰਜ਼ ਹੈ, ਬੇਨਤੀ ਹੈ ਕਿ ਅਸੀਂ ਦੂਸਰੇ ਦੇ ਦੋਸ਼ ਵੇਖਦੇ ਹਾਂ, ਅਸੀਂ ਦੂਸਰੇ ਦੇ ਦੋਸ਼ ਵੀ ਪ੍ਰਗਟ ਕਰਦੇ ਹਾਂ, ਉਹਦੇ 'ਚ ਆਹ ਔਗਣ ਹੈ, ਉਹਦੇ 'ਚ ਆਹ ਹੈ, ਪਰ ਮਾਫ ਕਰਿਓ, ਆਪਣੇ ਵੱਲ ਜਿਹੜਾ ਵੇਖਦਾ ਹੈ ਉਹੀ ਗੁਰਮੁਖ ਹੈ। ਆਪਣੇ ਵੇਖੀਏ, ਆਪਾਂ ਸਿੱਧੇ ਸ਼ਬਦਾਂ ਵਿੱਚ ਕਹਿੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ, ਕਿਸੇ ਨੂੰ ਨਾ ਕਹੀਏ। ਜੇ ਕਿਸੇ ਵੱਲ ਉਂਗਲ ਆਪਾਂ ਕਰਾਂਗੇ, ਤਿੰਨ ਉਂਗਲਾਂ ਆਪਣੇ ਵੱਲ ਆਉਂਦੀਆਂ। ਸਰੀਰ ਦੀ ਬਣਤਰ ਵੇਖੋ, ਕਿਸੇ ਨੂੰ ਦੋਸ਼ ਨਾ ਦਿਓ, ਕਿਉਂਕਿ ਭੁੱਲਣਹਾਰ ਗਲਤੀ ਸਭ ਤੋਂ ਹੁੰਦੀ ਹੈ। ਇਸ ਸੰਸਾਰ ਵਿੱਚ ਕੋਈ ਨਹੀਂ ਜਿਹੜਾ ਗਲਤੀ ਨਹੀਂ ਕਰਦਾ, ਪਰ ਉਹਦੇ ਕਰਮ ਉਹਦੇ ਨਾਲ, ਆਪਣੇ ਆਪਣੇ ਨਾਲ। ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਪਰਮੇਸ਼ਰ ਦਾ ਨਾਮ ਭੁੱਲਣ ਨਾਲ ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਪਰਮੇਸ਼ਰ ਦਾ ਮੈਂ ਕਈ ਵਾਰ ਸੋਚਦਾ, ਪਰਮੇਸ਼ਰ ਨੂੰ ਭੁੱਲਣਾ ਕੀ ਹੈ? ਮਰਿਆਦਾ। ਪਰਮੇਸ਼ਰ ਨੂੰ ਭੁੱਲਣਾ ਕੀ ਹੈ? ਉਹਦੀ ਬਣਾਈ ਹੋਈ ਇੱਕ ਨਿਯਮ ਜਿਹੜਾ ਉਹਨੂੰ ਆਪਾਂ ਭੁੱਲ ਜਾਂਦੇ ਹਾਂ ਜਦੋਂ, ਤਾਂ ਫਿਰ ਰੋਗ ਹੀ ਰੋਗ ਹੈ। ਜੇ ਮੰਨ ਲਓ ਕਿਸੇ ਨੂੰ ਸ਼ੂਗਰ ਹੈ, ਹੋ ਗਈ, ਤਾਂ ਜੋ ਮਿੱਠਾ ਖਾਈ ਜਾਂਦਾ ਖਾਈ ਜਾਂਦਾ, ਤਾਂ ਉਹ ਬਿਮਾਰ ਵਧੇਗਾ, ਬਿਮਾਰੀ ਵਧੇਗੀ ਵਧੇਗੀ। ਜੇ ਡਾਕਟਰ ਰੋਕਦਾ, ਜੇ ਪਰਮਾਤਮਾ ਸਾਨੂੰ ਰੋਕਦਾ ਕੋਈ ਕਰਮਾਂ ਤੋਂ, ਤਾਂ ਸਾਨੂੰ ਰੁਕਣਾ ਚਾਹੀਦਾ, ਯਤਨ ਕਰਨਾ ਚਾਹੀਦਾ, ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ। ਜੇ ਨਹੀਂ ਰੁਕ ਰਹੇ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ, ਸਤਿਗੁਰੂ ਮੇਰੇ ਵਿੱਚ ਆਹ ਔਗਣ ਹੈ ਜਾਂ ਮੇਰੇ ਵਿੱਚ ਆਹ ਘਾਟ ਹੈ, ਇਹਨੂੰ ਤੁਸੀਂ ਰਹਿਮਤ ਕਰੋ, ਸਿਰ ਤੇ ਹੱਥ ਰੱਖੋ। ਇਸੇ ਕਰਕੇ ਅਰਦਾਸ ਦਾ ਇਹ ਸ਼ਬਦ ਹੈ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗੁਰੂ ਸਾਹਿਬ ਜੀ ਇਹ ਕਹਿੰਦੇ ਨੇ, ਸਤਿਗੁਰੂ ਸਾਨੂੰ ਡੋਲਣ ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਦੋਂ ਪਰਮਾਤਮਾ ਤੋਂ ਅਸੀਂ ਵਿਛੜ ਜਾਂਦੇ ਹਾਂ, ਫਿਰ ਬੜੇ ਜਨਮਾਂ ਜਨਮਾਂ ਦਾ ਵਿਛੋੜਾ ਹੈ ਜਿਹੜਾ ਪੈ ਜਾਂਦਾ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਇੱਕ ਖਿਨ ਵਿੱਚ ਸਾਡੇ ਸਵਾਸ ਪੂਰੇ ਹੋ ਜਾਣੇ। ਬਣਾਇਆ ਬਣਾਇਆ ਸਭ ਕੁਝ, ਧਨ ਦੌਲਤ ਧੀਆਂ ਪੁੱਤਰ, ਸਭ ਕੁਝ ਵਿਛੋੜਾ ਪੈ ਜਾਣਾ, ਇੱਕ ਖਿਨ ਲੱਗਣਾ। ਕੌੜੇ ਹੋ ਗਏ, ਕੌੜੇ ਹੋ ਜਾਣਗੇ, ਭਾਵ ਛੁੱਟ ਜਾਣਗੇ। ਜਿਤੜੇ ਮਾਇਆ ਭੋਗ, ਜਿੰਨੇ ਮਰਜ਼ੀ ਕੁਝ ਕਰ ਲਈਏ, ਪਰ ਪਰਮਾਤਮਾ ਦਾ ਜਿਹੜਾ ਨਾਮ ਜਪਦਾ ਹੈ ਉਹਦੇ ਕੋਲ ਸਤਿਗੁਰੂ ਇਹ ਨਹੀਂ ਕਹਿੰਦੇ ਵੀ ਧਨ ਨਾ ਕਮਾ। ਸ੍ਰੀ ਰਾਗ ਚੌ ਚੌਦਾਂ ਚੌਦਾਂ ਅੰਗ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲਾ ਸ਼ਬਦ ਹੈ ਜਿਹੜਾ ਰਾਗ ਦਾ, ਉੱਥੇ ਸਤਿਗੁਰੂ ਆਖਦੇ ਨੇ ਭਾਵੇਂ ਤੂੰ ਮੋਤੀ ਦੇ ਮੰਦਰ ਬਣਾ, ਮਹਿਲ ਬਣਾ, ਸੁੰਦਰ ਘਰ ਬਣਾ, ਸਭ ਕੁਝ ਖਰੀਦ, ਗੱਡੀਆਂ ਚੰਗੀਆਂ ਲੈ, ਸਭ ਕੁਝ ਲੈ, ਪਰ ਪਰਮਾਤਮਾ ਦਾ ਤੈਨੂੰ ਨਾਮ ਨਾ ਭੁੱਲੇ। ਜੇ ਨਾਮ ਭੁੱਲ ਗਿਆ, ਪਰਮਾਤਮਾ ਭੁੱਲ ਗਿਆ, ਸਮਝ ਲੈ ਸਭ ਕੁਝ ਨਰਕ ਹੈ। ਉਹਦੀ ਯਾਦ ਸਵਰਗ ਹੈ।
ਸਤਿਗੁਰ ਅੱਗੇ ਆਖਦੇ ਹਨ, ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ। ਹੁਣ ਕੋਈ ਨਹੀਂ ਕੁਝ ਕਰ ਸਕਦਾ, ਜਿਹੜਾ ਤੂੰ ਕੁਝ ਕੀਤਾ ਤੈਨੂੰ ਭੁਗਤਣਾ ਪੈਣਾ। ਪਰ ਇੱਕ ਜ਼ਰੂਰ ਬੇਨਤੀ ਮੈਂ ਕਰਾਂਗਾ, ਮੈਂ ਕਿਤਾਬ ਪੜ੍ਹ ਰਿਹਾ ਸਿੱਖ ਫਿਲਾਸਫੀ, ਕਈ ਦਿਨਾਂ 'ਚ ਮੌਕਾ ਮਿਲ ਜਾਂਦਾ ਤਾਂ ਪੜ੍ਹਨ ਨੂੰ, ਭਾਈ ਪ੍ਰਿੰਸੀਪਲ ਗੰਗਾ ਸਿੰਘ ਜੀ। ਉਹ ਕਹਿੰਦੇ ਹਨ ਕਿ ਜਿਵੇਂ ਜਦੋਂ ਮੰਨ ਲਓ ਆਪਾਂ ਕੋਈ ਨਰਮਾ ਬੀਜਿਆ ਜਾਂ ਕੋਈ ਗਵਾਰਾ ਬੀਜਿਆ ਜਾਂ ਸਰ੍ਹੋਂ ਬੀਜੀ, ਧਿਆਨ ਨਾਲ ਸੁਣਿਓ, ਉਹ ਬੀਜੀ ਨਾਲ ਦੇ ਨਾਲ ਹੀ ਮੀਂਹ ਪੈ ਗਿਆ, ਕਰੰਡ ਹੋ ਗਿਆ। ਉਵੇਂ ਹਨ ਜਿਹੜੇ ਕੋਈ ਕਰਮ ਕੀਤੇ ਹੋਏ ਮਾੜੇ ਹਨ, ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਉਹ ਕਰੰਡ ਹੋ ਜਾਂਦੇ, ਉਹ ਉੱਗਰਦੇ ਨਹੀਂ। ਪਰ ਜੇ ਨਾਮ ਜਪਾਂਗੇ, ਧਿਆਨ ਨਾਲ ਬਾਣੀ ਪੜ੍ਹਾਂਗੇ, ਗੁਰੂ ਸਾਹਿਬ ਅੱਗੇ ਅਰਦਾਸਾਂ ਕਰਾਂਗੇ। ਮੈਂ ਪੜ੍ਹ ਕੇ ਬੜੀ ਹੈਰਾਨੀ ਹੋਈ, ਇੱਕ ਥਾਂ ਤੇ ਆਸ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਭਾਵੇਂ ਇੱਕ ਨਾਮ ਇੱਕ ਵਾਰੀ ਜਿਹੜਾ ਨਾਮ ਲਿਆ ਹੋਇਆ, ਜਪਿਆ ਹੋਇਆ ਨਾਮ ਹੈ, ਉਹ ਜਿਵੇਂ ਲੱਖਾਂ ਮਣ ਲੱਕੜ ਹੋਵੇ, ਤੁਹਾਨੂੰ ਇੱਕ ਤੀਲੀ ਦੀ ਲੋੜ ਹੈ ਨਾ, ਇੱਕ ਮਾੜੀ ਜਿਹੀ ਮਾਚਿਸ ਦੀ ਲੋੜ ਹੈ, ਉਵੇਂ ਪਰਮਾਤਮਾ ਦਾ ਨਾਮ ਹੈ। ਬਸ ਇੱਕ ਖਿੰਨ ਵੀ ਜੇ ਜਪ ਲਿਆ, ਜੁੜ ਗਿਆ, ਤਾਂ ਤੇਰੇ ਸਾਰੇ ਜਿਹੜੇ ਪਿਛਲੇ ਕਰਮ ਹਨ ਉਹ ਮਿਟ ਜਾਣਗੇ। ਬਿਲਕੁਲ ਗੁਰਬਾਣੀ ਦੇ ਮੁਤਾਬਕ, ਸਤਿਗੁਰਾਂ ਦੇ ਮੁਤਾਬਕ ਮਿਟਦੇ ਹਨ ਜੀ। ਪਰ ਅਸਲੀ ਅਰਦਾਸ ਹੋਵੇ, ਦਿਲੋਂ ਹੋਵੇ, ਮਨ ਕਰਕੇ ਹੋਵੇ, ਜਦੋਂ ਉਹ ਜੁੜ ਜਾਂਦਾ, ਜਦੋਂ ਹੁੰਦੀ ਹੈ, ਫਿਰ ਸਭ ਕੁਝ ਸਤਿਗੁਰੂ ਪਿਛਲੇ ਮਿਟਾ ਦਿੰਦੇ ਹਨ। ਕੀਤਾ ਕਿਛ ਨ ਹੋਵੇ ਲਿਖਿਆ ਧੁਰ ਸੰਜੋਗ। ਜੋ ਪਰਮਾਤਮਾ ਨੇ ਬਣਾਇਆ ਹੈ ਉਹਦੇ ਮੁਤਾਬਕ ਹੀ ਸਾਨੂੰ ਪਰਿਵਾਰ ਮਿਲਦਾ ਹੈ, ਧਨ ਦੌਲਤ ਮਿਲਦਾ ਹੈ, ਇੱਜ਼ਤ ਮਾਣ ਮਿਲਦੀ ਹੈ, ਸਭ ਕੁਝ ਉਹਦੇ ਮੁਤਾਬਕ ਮਿਲਦਾ। ਵਡਭਾਗੀ ਮੇਰਾ ਪ੍ਰਭ ਮਿਲੈ, ਵੱਡੇ ਭਾਗ ਉਹਨਾਂ ਦੇ ਹਨ ਜਿਨ੍ਹਾਂ ਨੂੰ ਪਰਮਾਤਮਾ ਮਿਲ ਜਾਂਦਾ ਹੈ। ਤਾਂ ਉਤਰਹਿ ਸਭ ਵਿਯੋਗ, ਤਾਂ ਉਹਨਾਂ ਦੇ ਸਾਰੇ ਜਿਹੜੇ ਵਿਜੋਗ ਹਨ, ਦੁੱਖ ਹਨ, ਰੋਗ ਹਨ, ਉਤਰ ਜਾਂਦੇ ਹਨ। ਨਾਨਕ ਕੋ ਪ੍ਰਭ ਰਾਖ ਲੈ, ਅੱਗੇ ਸਤਿਗੁਰੂ ਜੀ ਅਰਦਾਸ ਸਿਖਾਉਂਦੇ ਹਨ ਸਾਨੂੰ ਕਿ ਸਤਿਗੁਰੂ ਜੀ ਤੁਸੀਂ ਰੱਖੋ। ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਜ, ਤੁਸੀਂ ਸਾਡੇ ਸਾਹਿਬ ਹੋ, ਮਾਲਕ ਹੋ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਕੱਤਕ ਹੋਵੇ ਸਾਧ ਸੰਗ, ਕੱਤਕ ਦੇ ਮਹੀਨੇ ਵਿੱਚ ਸੰਗਤ ਕਰੀਏ, ਹਰ ਰੋਜ਼ ਸੰਗਤ ਕਰੀਏ। ਬਿਨਸੈ ਸਭੇ ਸੋਚ, ਤਾਂ ਜਿਹੜੀ ਮਨ ਦੇ ਵਿੱਚ ਚਿੰਤਾ ਹੈ, ਫਿਕਰ ਹੈ, ਉਹ ਸਤਿਗੁਰੂ ਮਿਟਾ ਦਿੰਦੇ ਹਨ। ਕਿਉਂਕਿ ਨਾਮ ਜਪਣ ਨਾਲ ਹੀ ਚਿੰਤਾ ਦਾ ਰੋਗ ਹੈ ਜਿਹੜਾ ਉਹ ਮਿਟ ਸਕਦਾ ਹੈ, ਗੁਰਬਾਣੀ ਪੜ੍ਹਨ ਨਾਲ। ਕਿਉਂਕਿ ਜਦੋਂ ਗੁਰਬਾਣੀ ਪੜ੍ਹਾਂਗੇ ਸਾਨੂੰ ਸਤਿਗੁਰੂ ਜੀ ਸੁਮੱਤ ਦੇਣਗੇ। ਸਤਿਗੁਰੂ ਜੀ ਇੱਕ ਥਾਂ ਤੇ ਆਖਦੇ ਹਨ, ਸਭ ਤੋਂ ਵੱਡਾ ਸਾਨੂੰ ਫਿਕਰ ਹੈ ਰਿਜ਼ਕ ਦਾ। ਮੈਂ ਇੱਕ ਦੋ ਭੈਣਾਂ ਨਾਲ ਪਿੱਛੇ ਜਿਹੇ ਅੱਗੋਂ ਗੱਲ ਹੋਈ ਸੀ, ਉਹਨਾਂ ਨੂੰ ਕਹਿ ਰਿਹਾ ਸੀ, ਵੇਖੋ ਪਸ਼ੂਆਂ ਦੇ ਥਣਾਂ ਵਿੱਚ ਦੁੱਧ ਪਹਿਲਾਂ ਆ ਜਾਂਦਾ ਹੈ। ਤੁਸੀਂ ਸਾਰਿਆਂ ਨੇ ਪਸ਼ੂ ਰੱਖੇ ਹੋਏ ਹੈ, ਇਹ ਗੱਲ ਨੋਟ ਕਰਿਓ ਜੀ, ਧਿਆਨ ਦਿਓ ਜੀ। ਪਸ਼ੂਆਂ ਦੇ ਥਣਾਂ ਵਿੱਚ ਦੁੱਧ ਪਹਿਲਾਂ ਆ ਜਾਂਦਾ ਨਾ, ਆ ਜਾਂਦਾ ਨਾ। ਰਿਜ਼ਕ ਪਹਿਲਾਂ ਆਉਂਦਾ ਹੈ। ਪਹਿਲੋਂ ਦੇਤੈ ਰਿਜ਼ਕ ਸੰਬਾਹਾ, ਪਿੱਛੋਂ ਦੇਤੈ ਜੰਤ ਉਪਾਹਾ। ਪਰ ਮਾਫ ਕਰਿਓ, ਸਾਡਾ ਵੀ ਭਰੋਸਾ ਨਹੀਂ ਵੱਜਦਾ। ਅਸੀਂ ਜਾਂਦੇ ਹਾਂ ਕਿ ਕਿਵੇਂ ਬਣੂਗਾ, ਮੇਰੇ ਬੱਚਿਆਂ ਦਾ ਕੀ ਬਣੂਗਾ, ਮੇਰਾ ਕੀ ਬਣੂਗਾ, ਕੀ ਹੋਊਗਾ।
ਸਤਿਗੁਰਾਂ ਅੱਗੇ ਅਰਦਾਸ ਕਰੀਏ, ਸਾਡਾ ਪੂਰਨ ਭਰੋਸਾ ਬਣ ਜਾਏ। ਸਤਿਗੁਰੂ ਜੀ ਸਾਡੀਆਂ ਸਾਰੀਆਂ ਚਿੰਤਾ ਨੂੰ ਖਤਮ ਕਰ ਦੇਣ। ਕੱਤਕ ਹੋਵੇ ਸਾਧ ਸੰਗ ਬਿਨਸੇ ਸਭੇ ਸੋਚ, ਸਾਰੀਆਂ ਚਿੰਤਾ ਫਿਕਰ ਝੋਰੇ ਮਿਟ ਜਾਂਦੇ ਹਨ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਨਾਮ ਜਪਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ। ਜ਼ਰੂਰ ਉੱਦਮ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਮਾਫੀ। ਆਓ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਅਰਦਾਸ ਵਿੱਚ ਜੁੜਨਾ ਕਰੀਏ।
ਆਪਣੇ ਚੌਪਈ ਸਾਹਿਬ ਪੜ੍ਹ ਲਓ, ਸੰਗਤ ਆ ਜੂਗੀ ਨਾਲੇ। ਚੌਪਈ ਸਾਹਿਬ ਪੜ੍ਹ ਲਓ, ਸੰਗਤ ਆ ਜੂਗੀ। ਹੋਰ ਚੌਪਈ ਪੜ੍ਹ ਲਓ।
ਕਮਾਲ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤੰਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰੇ ਤੂੰ ਸਦਾ ਰੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ ਅੰਗੀਕਾਰਿ ਕਰੇ ਤੇਰਾ। ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿ ਦੇਹ ਸੋ ਪਾਵੈ। ਸਦਾ ਸਿਫਤਿ ਸਾਲਾਹ ਤੇਰੀ ਨਾਮ ਮਨ ਵਸਾਵ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਨ ਸੋ ਮਨਿ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਾਲਾ ਜਿ ਕਰਤਾਰੀਆ। ਪੰਚ ਦੂਤ ਤੁਧ ਵਾਸੇ ਕੀਤੇ ਕਾਲ ਕੰਟਕ ਮਾਰੇ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੇ ਬਾਣੀ, ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਜਾਣ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਹਿ ਦਾਈ ਦਾਇ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਹਰਦਾਸ, ਜੀਉ ਪਿੰਡ ਸਭ ਤੇਰੀ। ਤੁਮ ਮਾਤ ਪਿਤਾ ਹਮ ਬਾਲਕ ਤੇਰੇ,
ਬਾਲਕ ਤੇਰੇ,
ਤੁਮਰੀ ਕਿਰਪਾ ਮੈਂ ਸੁਖ ਤੇਰੇ,
ਸੁਖ
ਕੋਈ ਨ ਜਾਣੈ
ਮੈਂ ਤੁਮਰਾ ਅੰਤ ਕੇ ਉਚਾ।
ਤੇ।